जो राम को लाए हैं हम उनको लाएंगे, भारत में फिर से हम भगवा लहराएंगे। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਮਨੋਜ ਚਰਖੀਵਾਲ ਤੇ ਤੁਸੀਂ ਦੇਖ ਰਹੇ ਹੋ Dainik Savera ਟੀਵੀ। ਇਸ ਟਾਈਮ ਬਠਿੰਡਾ 'ਚ ਮੌਜੂਦ ਹੈ, ਜਿੱਥੇ ਕੱਲ ਹੋਣ ਜਾ ਰਹੇ ਇੱਕ ਜਾਗਰਣ ਨੂੰ ਲੈ ਕੇ, ਜਿਸ 'ਚ ਵਿਸ਼ੇਸ਼ ਤੌਰ ਤੇ ਭਜਨ ਗਾਇਕ ਕਨ੍ਹਈਆ ਮਿੱਤਲ ਪਹੁੰਚ ਰਹੇ ਨੇ, ਉਸ ਨੂੰ ਲੈ ਕੇ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਪ੍ਰਬੰਧਕਾਂ ਵੱਲੋਂ। ਸਾਡੇ ਨਾਲ ਅਗਰਵਾਲ ਸਭਾ ਦੇ ਜਿਹੜੇ ਪ੍ਰਧਾਨ ਹੈ ਰਾਜ ਨੰਬਰਦਾਰ ਜੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਅੰਕਲ ਜੀ।
ਜੈ ਸ਼੍ਰੀ ਰਾਮ, ਸਤਿ ਸ੍ਰੀ ਅਕਾਲ।
ਅੰਕਲ ਜੀ, ਕੱਲ ਕਨ੍ਹਈਆ ਮਿੱਤਲ ਜੀ ਬਠਿੰਡਾ ਪਹੁੰਚ ਰਹੇ, ਇੱਕ ਪ੍ਰੋਗਰਾਮ ਕਰਨ ਜਾ ਰਹੇ ਹੈਗੇ ਆ, ਕੀ ਕਹਿਣਾ ਚਾਹੋਗੇ?
ਉਹ ਕੱਲ ਪ੍ਰੋਗਰਾਮ ਹੋ ਰਿਹਾ 7 ਵਜੇ 19 ਤਰੀਕ ਨੂੰ ਅਮਰੀਕ ਸਿੰਘ ਰੋਡ ਤੇ ਕਨ੍ਹਈਆ ਮਿੱਤਲ ਜੀ ਆ ਰਹੇ ਹੈ ਤੇ ਮੈਂ ਤਾਂ ਸਾਰੇ ਸ਼ਹਿਰ ਵਾਸੀਆਂ ਨੂੰ ਆਸੇ-ਪਾਸੇ ਤੋਂ ਸਭ ਨੂੰ ਬੇਨਤੀ ਕਰੂੰਗਾ ਕਿ ਉਹਨਾਂ ਦਾ ਕਨ੍ਹਈਆ ਮਿੱਤਲ ਜੀ ਦਾ ਗੁਣਗਾਨ ਸੁਣਨ ਤੇ ਸ਼੍ਰੀ ਵਿਸ਼ਵ ਸਨਾਤਨ ਧਰਮ ਪੰਜਾਬ ਦੇ ਜਿਹੜੇ ਸਾਡੇ ਅਸ਼ਵਨੀ ਸੇਖੜੀ ਜੀ ਪ੍ਰਧਾਨ, ਮੈਂ ਇੱਥੇ ਪੰਜਾਬ ਦਾ ਅਗਰਵਾਲ ਸਭਾ ਦਾ ਪ੍ਰਧਾਨ ਹਾਂ ਤੇ ਮੈਂ ਆਪਦੇ ਭਰਾਵਾਂ ਨੂੰ, ਭੈਣਾਂ ਨੂੰ ਜਿੰਨੇ ਵੱਧ ਤੋਂ ਵੱਧ ਸੰਖਿਆ ਚ ਆਉਣ, ਮੈਂ ਉਹਨਾਂ ਦਾ ਬੜਾ ਧੰਨਵਾਦੀ ਹੋਊਂਗਾ। ਪਰ ਇੱਕ ਮੇਰੀ ਹੋਰ ਰਿਕੁਐਸਟ ਹੈ ਵੀ ਸਾਰੇ ਆਉਣ, ਪਿਆਰ ਨਾਲ ਆਉਣ, ਪਿਆਰ ਨਾਲ ਜਾਣ, ਇੱਜ਼ਤ ਨਾਲ ਆਉਣ, ਇੱਜ਼ਤ ਨਾਲ ਜਾਣ। ਹਰੇਕ ਚੀਜ਼ ਖਾਣ ਪੀਣ ਦਾ ਪੂਰਾ ਪ੍ਰਬੰਧ ਹੈ, ਲੰਗਰ ਦਾ ਪੂਰਾ ਪ੍ਰਬੰਧ ਹੈ, ਪਾਣੀ ਠੰਡੇ ਦਾ ਪੂਰਾ ਪ੍ਰਬੰਧ ਹੈ। ਤੇ ਇੱਕ ਸਭ ਤੋਂ ਵੱਡੀ ਗੱਲ ਇਹ ਹੈ ਵੀ ਜਿਹੜਾ ਪ੍ਰਸ਼ਾਦ ਹੈ ਉਹ ਅਯੁੱਧਿਆ ਤੋਂ ਸਿੱਧਾ ਡਾਇਰੈਕਟ ਆ ਰਿਹਾ, ਉਹਦੇ ਵਿੱਚ ਇੱਕ ਰਾਮ ਜੀ ਦੀ ਮੂਰਤੀ ਵੀ ਹੋਊਗੀ ਜਿਹੜੀ ਅਸੀਂ ਲੋਕਾਂ ਨੂੰ ਵਿਤਰਿਤ ਕਰਾਂਗੇ, ਵੰਡਾਂਗੇ। ਤੇ ਬਹੁਤ ਪਿਆਰ ਨਾਲ ਸਤਿਕਾਰ ਨਾਲ ਆਉਣ, ਬਹੁਤ ਪਿਆਰ ਸਤਿਕਾਰ ਨਾਲ ਜਾਣ, ਸਾਰੇ ਵੱਧ ਤੋਂ ਵੱਧ ਹੁੰਮ ਹੁਮਾ ਕੇ ਪੁੱਜਣ। ਇੰਨਾ ਹੀ ਕਹਿਣਾ ਯਾਰ ਮੈਂ ਤਾਂ। ਜੈ ਸ਼੍ਰੀ ਰਾਮ।
ਹੈਗੇ ਆ ਕੁਝ ਪਾਰਟੀਆਂ ਵਾਲੇ, ਉਹ ਇਹ ਜ਼ਰੂਰ ਇਲਜ਼ਾਮ ਲਗਾਉਂਦੇ ਹੈਗੇ ਆ, ਜਿਹੜੇ ਕਨ੍ਹਈਆ ਮਿੱਤਲ ਜੀ ਹੈਗੇ ਆ ਉਹ ਇੱਕ ਭਾਜਪਾ ਦਾ ਪ੍ਰਚਾਰ ਕਰਦੇ ਆ, ਕੀ ਕਹਿਣਾ ਚਾਹੋਗੇ?
ਨਹੀਂ, ਐਸੀ ਕੋਈ ਗੱਲ ਨਹੀਂ ਹੈ, ਬਿਲਕੁਲ ਵੀ 1% ਵੀ ਨਹੀਂ ਹੈ। ਕੋਈ ਪ੍ਰਚਾਰ ਨਹੀਂ ਕਰ ਰਹੇ ਹੋ ਭਾਰਤੀ ਜਨਤਾ ਪਾਰਟੀ ਦਾ। ਇਹ ਜ਼ਰੂਰ ਹੈਗਾ ਵੀ ਅਸੀਂ ਕੁਝ ਲੋਕ ਭਾਰਤੀ ਜਨਤਾ ਪਾਰਟੀ ਨਾਲ ਜਿਹੜੇ ਜੁੜੇ ਹੋਏ ਆ, ਉਹ ਪਤਾ ਨਹੀਂ ਸਾਨੂੰ ਜਿਹੜੇ ਅਸੀਂ ਤਾਂ ਸ਼੍ਰੀ ਸਨਾਤਨ ਧਰਮ ਸਭਾ ਨਾਲ ਜੁੜੇ ਹੋਏ ਆ, ਉਹਦੇ ਕਰਕੇ ਵਿੱਚੋਂ ਸਾਰੀਆਂ ਪਾਰਟੀਆਂ ਦੇ, congress ਪਾਰਟੀ ਦੇ ਵੀ ਸਾਡੇ ਨਾਲ, ਅਕਾਲੀ ਦਲ ਦੇ ਵੀ ਹੈ ਸਾਡੇ ਨਾਲ, ਆਪ ਪਾਰਟੀ ਵਾਲੇ ਵੀ ਹੈ ਸਾਡੇ ਨਾਲ, ਹੋਰ ਕਈਆਂ ਪਾਰਟੀਆਂ ਵਾਲੇ ਵੀ ਹੈ ਸਾਡੇ ਨਾਲ, ਜਿਹੜੀ ਸਾਡੀ ਸਭਾ ਦੇ ਅੰਦਰ ਹੈਗੇ ਲੋਕ। ਤੇ ਹਰ ਦਾ ਸਤਿਕਾਰ ਕਰਦੇ ਅਸੀਂ, ਸਾਡੇ ਨਾਲ ਕੋਈ ਆ ਜੇ, ਕੋਈ bjp ਦਾ ਤਾਂ ਕੋਈ ਸਵਾਲ ਹੀ ਨਹੀਂ ਹੈ ਇਹ ਵੀ bjp ਦਾ ਫੰਕਸ਼ਨ ਹੈ।
ਕਿਉਂਕਿ ਜ਼ਿਆਦਾਤਰ ਕਰੀਏ ਉਹਨਾਂ ਦੇ ਜਿਹੜੇ ਭਜਨ ਹੈ ਜਿਹੜੇ ਵਿਰੋਧੀਆਂ ਵੱਲੋਂ ਕਹੇ ਜਾਂਦੇ ਆ ਵੀ ਜੋ ਰਾਮ ਕੋ ਲਾਏ ਹੈ ਹਮ ਉਨਕੋ ਲਾਏਂਗੇ, ਭਾਰਤ ਮੇਂ ਫਿਰ ਸੇ ਹਮ ਭਗਵਾ ਲਹਿਰਾਏਂਗੇ, ਕੀ ਕਹਿਣਾ ਚਾਹੋਗੇ?
ਇਹ ਇੱਕ ਉਹਦਾ ਇੱਕ ਭਜਨ ਹੈ ਕਨ੍ਹਈਆ ਮਿੱਤਲ ਦਾ, ਅਸੀਂ ਨਹੀਂ ਉਹਨੂੰ ਕਹਿ ਸਕਦੇ ਵੀ ਤੂੰ ਇਹ ਨਾ ਗਾ। ਉਹ ਗਾਉਂਦੇ ਆ ਤਾਂ ਸਾਨੂੰ ਕੀ ਇਤਰਾਜ਼ ਹੈ? ਸਾਨੂੰ ਕੋਈ ਇਤਰਾਜ਼, ਪਬਲਿਕ ਨੂੰ ਵੀ ਕੋਈ ਇਤਰਾਜ਼ ਨਹੀਂ ਹੋਣਾ ਚਾਹੀਦਾ ਇਸ ਗੱਲ ਤੇ। ਇਹਦੇ 'ਚ ਬਿਲਕੁਲ ਕਲੀਅਰ ਹੈ ਵੀ ਨਰਿੰਦਰ ਮੋਦੀ ਜੀ ਰਾਮ ਜੀ ਨੂੰ ਦਾ ਮੰਦਿਰ ਬਣਵਾਇਆ ਹੈ, ਰਾਮ ਜੀ ਕੋਲੇ ਗਏ ਹੈ, ਸਾਰੀ ਦੁਨੀਆ ਨੂੰ ਪਤਾ ਵੀ ਇਹ ਕੰਮ ਕਿਹਨੇ ਕੀਤਾ। ਤੇ ਨਰਿੰਦਰ ਮੋਦੀ ਜੀ ਦਾ ਕਰਤਾਰਪੁਰ ਸਾਹਿਬ ਦਾ ਲਾਂਘਾ ਵੀ ਖੁਲਾਇਆ, ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਵਸ ਵੀ ਮਨਾਇਆ ਲਾਲ ਕਿਲੇ ਤੇ। ਇਹ ਵੀ ਤਾਂ ਕੰਮ ਕੀਤਾ ਨਾ। ਜਿਹੜੇ ਆਪਣੇ ਸਾਹਿਬਜ਼ਾਦੇ ਹੈ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ, ਬਾਬਾ ਅਜੀਤ ਸਿੰਘ, ਜੁਝਾਰ ਸਿੰਘ ਜੀ, ਸਾਰੇ ਜਿਹੜੇ ਉਹ ਵੀਰ ਦਿਵਸ ਵੀ ਮਨਾਇਆ, ਛੁੱਟੀ ਕਰਤੀ ਉਹਦੀ, ਇਹ ਵੀ ਮੋਦੀ ਜੀ ਨੇ ਕੀਤਾ। ਕਰਤਾਰਪੁਰ ਸਾਹਿਬ ਦਾ ਲਾਂਘਾ ਵੀ ਉਹਨਾਂ ਖੋਲ੍ਹਿਆ। ਇੱਕ ਦੱਸੋ, ਸਿੱਖਾਂ ਨਾਲ ਉਹ ਪੱਗ ਬੰਨ੍ਹ ਕੇ ਰੱਖਦੇ, ਪੂਰੀ ਸਾਰੀ ਕਮਿਊਨਿਟੀਆਂ ਨਾਲ ਉਹ ਪਿਆਰ ਕਰਦੇ ਆ ਮੋਦੀ ਜੀ।
ਕਿਉਂਕਿ ਜ਼ਿਆਦਾਤਰ ਕਿਹਾ ਜਾਂਦਾ ਹੈਗਾ, ਦੇਖੋ ਕਿਉਂਕਿ ਇਲੈਕਸ਼ਨ ਦਾ ਦੌਰ ਚੱਲ ਰਿਹਾ ਹੈਗਾ, ਕਿਉਂਕਿ ਵਿਰੋਧੀ ਪਾਰਟੀਆਂ ਇਹ ਜ਼ਰੂਰ ਇਲਜ਼ਾਮ ਲਾਉਂਦੀਆਂ ਵੀ ਜ਼ਿਆਦਾਤਰ ਜਿਵੇਂ ਹੁਣ ਤੁਹਾਡੇ ਪ੍ਰਬੰਧਕ ਹੈਗੇ ਆ ਭਾਜਪਾ ਨਾਲ ਸੰਬੰਧਿਤ ਹੈ, ਕੀ ਕਹਿਣਾ ਚਾਹੋਗੇ?
ਨਹੀਂ ਨਹੀਂ, ਸਾਡੇ ਨਾਲ ਹੋਰ ਪ੍ਰਬੰਧਕ ਵੀ ਹੈਗੇ, ਕਾਂਗਰਸੀ ਵਰਕਰ ਵੀ ਹੈਗੇ ਇੱਥੇ ਸਾਡੇ ਨਾਲ ਹੈਗੇ ਨੇ, ਤੇ ਸਾਡੇ ਨਾਲ ਆਪ ਪਾਰਟੀ ਵਾਲੇ ਬੰਦੇ ਵੀ ਹੈਗੇ ਨੇ ਵਰਕਰ ਉਹਨਾਂ 'ਚ।
ਵੀ ਇਹ ਤੁਹਾਡੇ ਕਹਿਣ ਦਾ ਮੀਨਜ਼ ਹੈ ਨਾਨ ਪੋਲੀਟੀਕਲ, ਮਤਲਬ ਕਿ ਇਹ ਪ੍ਰੋਗਰਾਮ ਹੈ?
ਬਿਲਕੁਲ ਨਾਨ ਪੋਲੀਟੀਕਲ ਸਾਰਾ ਸਿਸਟਮ ਹੈ, ਇਹਦੇ 'ਚ ਕੋਈ ਪੋਲੀਟੀਕਲੀ ਇਹਦੇ 'ਚ ਕੋਈ ਨਹੀਂ। ਜੇ ਹੁਣ ਕਨ੍ਹਈਆ ਜੀ ਕੋਈ ਗੀਤ ਗਾਉਂਦੇ ਹੈ ਤਾਂ ਸਾਨੂੰ ਕੀ ਇਤਰਾਜ਼ ਹੈ? ਜੇ ਉਹ ਜਾਂ ਗੁਣਗਾਨ ਕਰਦੇ ਆ ਰਾਮ ਜੀ ਦਾ, ਤੇ ਕਿਸੇ ਨੂੰ ਕੋਈ ਇਤਰਾਜ਼ ਨਹੀਂ ਹੋਣਾ ਚਾਹੀਦਾ। ਕਾਰਨ ਤੁਹਾਨੂੰ ਮੈਂ ਦੱਸ ਕੇ ਹਟਿਆ ਵੀ ਮੋਦੀ ਜੀ ਵੀ ਤਾਂ ਦੇਖੋ ਸਾਰੀਆਂ ਜਿੰਨੀਆਂ ਧਰਮ ਹੈਗੇ ਸਾਰੇ ਧਰਮਾਂ ਨੂੰ ਮੰਨਦੇ ਆ। ਮੋਦੀ ਜੀ ਵੀ ਪ੍ਰਚਾਰ ਕਰਦੇ ਆ, ਮੋਦੀ ਜੀ ਵੀ ਕਰਤਾਰਪੁਰ ਸਾਹਿਬ ਦਾ ਲਾਂਘਾ ਖੁਲ੍ਹਾਇਆ, ਮੋਦੀ ਜੀ ਨੇ ਵੀ ਸ਼ਹੀਦੀ ਦਿਵਸ ਮਨਾਇਆ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ, ਮੋਦੀ ਜੀ ਨੇ ਵੀ ਵੀਰ ਦਿਵਸ ਦੀ ਛੁੱਟੀ ਕੀਤੀ ਹੈ। ਉਹ ਤੁਸੀਂ ਮੈਨੂੰ ਐਂ ਦੱਸੋ ਵੀ ਇਹ ਕਿਹੜੀ ਸਾਡੇ ਤੋਂ ਪਾਸੇ ਹੈ ਬਾਹਰ?
ਵੀ ਤੁਸੀਂ ਕਹਿ ਰਹੇ ਹੋ ਵੀ ਮੋਦੀ ਜੀ ਜਿਹੜੇ ਦੇਸ਼ ਦੇ ਪ੍ਰਾਈਮ ਮਿਨਿਸਟਰ ਹੈ, ਉਹ ਹਰ ਇੱਕ ਵਰਗ ਦਾ ਭਲਾ ਕਰ ਰਹੇ ਆ।
ਬਿਲਕੁਲ, ਮੋਦੀ ਜੀ ਹਰੇਕ ਵਰਗ ਦਾ ਭਲਾ ਕਰ ਰਹੇ ਹੈ। ਅਸੀਂ ਕਿਸਾਨ ਵੀਰਾਂ ਨੂੰ ਵੀ ਬੇਨਤੀ ਕੀਤੀ ਸੀ ਜਾਖੜ ਸਾਹਿਬ ਨੇ ਸਾਡਿਆਂ ਨੇ ਵੀ ਜਿਹੜਾ ਤੁਸੀਂ ਆਪਣਾ MSP ਮੰਗ ਰਹੇ ਹੋ ਉਹਦਾ ਤੁਹਾਡਾ ਦੇਤਾ ਸੀ, ਜਿਹੜਾ ਤੁਹਾਡੇ ਕੋਈ ਹੋਰ ਵੀ ਤੁਸੀਂ ਝੋਨੇ ਦੀ ਜਗ੍ਹਾ ਤੇ ਕੋਈ ਫਸਲ ਉਗਾਉਣਾ ਚਾਹੁੰਦੇ ਹੋ, ਮੈਂ ਤੁਹਾਡੇ ਨਾਲ ਜਾਣ ਨੂੰ ਤਿਆਰ ਹਾਂ। ਸਾਡੇ ਜਾਖੜ ਸਾਹਿਬ ਨੇ ਕਲੀਅਰ, ਜਿਹੜੇ ਸਾਡੇ ਪੰਜਾਬ ਦੇ ਪ੍ਰਧਾਨ ਹੈ ਚੌਧਰੀ ਸੁਨੀਲ ਜਾਖੜ ਜੀ, ਉਹਨਾਂ ਨੇ ਖੁੱਲ੍ਹਾ ਸੱਦਾ ਦਿੱਤਾ ਸੀ ਵੀ ਤੁਸੀਂ ਸਾਡੇ ਨਾਲ ਆਓ, ਮੈਂ ਤੁਹਾਡੇ ਨਾਲ ਜਾਣ ਨੂੰ ਤਿਆਰ ਹਾਂ। ਝੋਨੇ ਦੇ ਬਦਲ ਦੇ ਉੱਤੇ ਜਿਹੜੀ ਵੀ ਫਸਲ ਤੁਸੀਂ ਕਰਨਾ ਚਾਹੁੰਦੇ ਹੋ ਅਸੀਂ ਉਹਦੇ ਤੇ MSP ਦੇਵਾਂਗੇ।
ਪ੍ਰਧਾਨ ਜੀ, ਕੱਲ ਜੇ ਗੱਲ ਕਰੀਏ ਕਨ੍ਹਈਆ ਮਿੱਤਲ ਕਦੋਂ ਪਹੁੰਚ ਰਿਹਾ ਕੱਲ, ਕਿਸ ਟਾਈਮ?
ਕੱਲ ਕਨ੍ਹਈਆ ਮਿੱਤਲ ਜੀ ਇੱਥੇ ਬਠਿੰਡੇ ਪਹੁੰਚਣ ਦਾ ਤਾਂ I don't know, ਪਰ ਉੱਥੇ ਪੰਡਾਲ ਦੇ ਵਿੱਚ ਜ਼ਰੂਰ 7, 7:15 ਪਹੁੰਚ ਜਾਣਗੇ।
ਇੱਕ ਵਾਰ ਫਿਰ ਉਹੀ ਸਵਾਲ ਰਿਪੀਟ ਕਰਦਾ ਮੈਂ ਵੀ ਇਹ ਨਾਨ ਪੋਲੀਟੀਕਲ ਪ੍ਰੋਗਰਾਮ ਹੈ ਸਾਰਾ ਜਿਹੜਾ ਜਾਗਰਣ ਕਰਵਾਇਆ ਜਾ ਰਿਹਾ?
ਬਿਲਕੁਲ, ਬਿਲਕੁਲ ਨਾਨ ਪੋਲੀਟੀਕਲ ਹੈ। ਇਹ ਸਾਡਾ ਜਿਹੜਾ ਹੈਗਾ ਵਿਸ਼ਵ ਸਨਾਤਨ ਧਰਮ ਸਭਾ ਵੱਲੋਂ ਹੈ। ਕੋਈ ਸਾਡਾ ਇਹਦੇ ਵਿੱਚ ਸਾਡੇ ਨਾਲ ਸਾਰੇ ਤਰ੍ਹਾਂ ਦੇ ਆਪਣਾ ਵਰਕਰ ਹੈਗੇ ਨੇ ਜਿਹੜੇ ਕੰਮ ਕਰ ਰਹੇ ਆ ਉੱਥੇ। ਜਿੰਨੀ ਸੰਸਥਾਵਾਂ ਹੈਗੀਆਂ ਕਈ ਪਾਰਟੀਆਂ ਵੱਲੋਂ ਆ, ਕੋਈ ਐਸੀ ਗੱਲ ਨਹੀਂ ਹੈ।
ਅੱਛਾ, ਖਾਸ ਕਰਕੇ ਬਠਿੰਡਾ ਦੇ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਇਸ ਮੌਕੇ ਤੇ?
ਅਸੀਂ ਤਾਂ ਕਹਿੰਦੇ ਹਾਂ ਵੀ ਦੁਨੀਆ ਸਾਰੀ, punjab ਹੀ ਪੂਰਾ ਕੀ ਹਿੰਦੁਸਤਾਨ ਅਮਨ ਸ਼ਾਂਤੀ ਨਾਲ ਬਸੇ, ਭੈਣ ਭਾਈ ਖੁਸ਼ੀ ਖੁਸ਼ੀ ਰਹਿਣ, ਕਿਸੇ ਵੀ ਜਾਤੀ ਨਾਲ ਕੋਈ ਸੰਬੰਧ ਰੱਖਦਾ ਹੈ, ਖੁਸ਼ ਆਪਦੇ ਘਰੇ ਰਹਿਣ, ਆਪਦੇ ਬੱਚਿਆਂ 'ਚ ਸੁਖੀ ਰਹਿਣ, ਆਪਦੇ ਮਾਂ ਪਿਓ 'ਚ ਸੁਖੀ ਰਹਿਣ। ਪਰਮਾਤਮਾ ਉਹਨਾਂ ਨੂੰ ਸਭ ਨੂੰ ਖੁਸ਼ ਰੱਖੇ, ਸਾਰਿਆਂ ਦੀਆਂ ਔਲਾਦਾਂ ਨੂੰ ਖੁਸ਼ ਰੱਖੇ।
ਬਿਲਕੁਲ ਜੀ ਬਿਲਕੁਲ। ਇਹ ਸੀ ਅਗਰਵਾਲ ਸਭਾ ਦੇ ਪ੍ਰਧਾਨ ਰਾਜ ਨੰਬਰਦਾਰ ਜੀ, ਜਿਨ੍ਹਾਂ ਦਾ ਕਹਿਣਾ ਹੈ ਵੀ ਜਿਹੜਾ ਕੱਲ ਜਿਹੜਾ ਇਹ ਜਾਗਰਣ ਕਰਵਾਇਆ ਜਾ ਰਿਹਾ ਸਭਾ ਵੱਲੋਂ, ਇਹ ਨੋਨ ਪੋਲੀਟੀਕਲ ਜਿਹੜਾ ਹੈ ਇਹ ਜਾਗਰਣ ਹੈ, ਪ੍ਰੋਗਰਾਮ ਹੈ ਤੇ ਹੁੰਮ ਹੁਮਾ ਕੇ ਸਾਰੇ ਬਠਿੰਡਾ ਵਾਸੀਆਂ ਨੂੰ ਉਹਨਾਂ ਨੇ ਅਪੀਲ ਕੀਤੀ, ਇਸ ਜਾਗਰਣ ਚ ਆਓ ਤੇ ਪ੍ਰਭੂ ਦਾ ਆਸ਼ੀਰਵਾਦ ਪ੍ਰਾਪਤ ਕਰੋ। ਕੈਮਰਾਮੈਨ ਸੂਜਲ ਦੇ ਨਾਲ ਮਨੋਜ ਚਰਖੀਵਾਲ, Dainik Savera ਟੀਵੀ, ਬਠਿੰਡਾ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।